ਛੇਵੇਂ ਪਾਤਸ਼ਾਹ ਪੰਚਮ ਪਿਤਾ ਚਰਨ ਸੁਸ਼ੋਭਿਤ ਨਗਰ ਸੁਲਤਾਨਵਿੰਡ ਦੀ ਸਾਧ ਸੰਗਤ ਜੀਓ, ਨਿਮਰਤ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਜੂਨ ਨੂੰ ਆਪ ਜੀ ਨੇ ਆਪਣਾ ਮਤ ਦਾ ਦਾਨ ਕਰਨਾ ਹੈ। ਆਪਣਾ ਦਿਮਾਗ ਲਾ ਕੇ ਤੁਸੀਂ ਆਪਣੇ ਭਵਿੱਖ ਵਾਸਤੇ ਸੋਚ ਰੱਖਦੇ ਹੋ। ਇਤਿਹਾਸ ਕੀ ਹੈ ਕਿ ਇੱਕ ਜੂਨ ਨੂੰ ਜਦ ਤੁਸੀਂ ਵੋਟ ਪਾਉਣੀ ਹੈ, ਇੱਕ ਰਿੰਗ ਹਰਮੰਦਰ ਸਾਹਿਬ ਦੇ ਉੱਤੇ ਸ਼ੁਰੂ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਦੇਖਣਾ ਸੀ ਕਿ ਅੰਦਰੋਂ ਸਾਨੂੰ ਜਵਾਬ ਕਿੱਥੋਂ ਮਿਲਦਾ ਹੈ। ਔਰ ਜਿੱਥੇ ਉਹਨਾਂ ਨੇ ਇਹ ਕੰਮ ਕੀਤਾ, ਉਹਨਾਂ ਨੇ ਬੇਕਸੂਰ ਬੱਚੇ, ਬੀਬੀਆਂ ਜਿਹੜੇ ਦਰਸ਼ਨ ਕਰਨ ਗਏ ਸੀ ਮਹਾਰਾਜ ਦੇ, ਉਹਨਾਂ ਨੂੰ ਵੀ ਮਾਰ ਕੇ, ਫੱਟੜ ਕਰਕੇ ਗੋਲੀਆਂ ਨਾਲ ਉਹਨਾਂ ਦਾ ਵੀ ਬਹੁਤ ਨੁਕਸਾਨ ਕੀਤਾ। ਜਿੱਥੇ ਚਾਲੀ ਸਾਲ ਪਹਿਲਾਂ ਉੱਨੀ ਸੌ ਚੁਰਾਸੀ ਦੇ ਵਿੱਚ ਹਰਮੰਦਰ ਸਾਹਿਬ ਦੇ ਉੱਤੇ ਹਮਲੇ ਕਰਕੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤੇ, ਉੱਥੇ ਬੇਅੰਤ ਦਰਸ਼ਨ ਗਈਆਂ ਕਰਨ ਗਈਆਂ ਸੰਗਤਾਂ ਦਾ ਉਹਨਾਂ ਸਾਡੇ ਉਹ ਵੀਰ ਉਹਨਾਂ ਨੇ ਮਾਰੇ, ਉਹਦਾ ਕੋਈ ਵੀ ਵੇਰਵਾ ਨਹੀਂ ਦਿੱਤਾ। ਸਾਧ ਸੰਗਤ ਜੀ, ਫੇਰ ਤੁਸੀਂ ਦੇਖੋ, ਉਹਦੇ ਬਾਅਦ ਪੁਲਿਸ ਨੇ ਘੇਰਾ ਪਾਇਆ ਸਾਰੇ ਪੰਜਾਬ ਦੇ ਵਿੱਚ। ਇੱਥੇ ਸੁਲਤਾਨਵਿੰਡ ਦੇ ਵਿੱਚ ਘੱਟੋ ਘੱਟ ਮੇਰਾ ਖਿਆਲ ਸੱਠ ਸੱਤਰ ਸਿੰਘ ਸ਼ਹੀਦ ਕੀਤੇ ਗਏ। ਔਰ ਜੇ ਤੁਸੀਂ ਖਾਲੜਾ ਸਾਹਿਬ ਦੀਆਂ ਰਿਪੋਰਟਾਂ ਪੜ੍ਹਦੇ ਹੋ, ਉਸ ਪੁਲਿਸ ਨੇ ਸੰਸਕਾਰ ਕੀਤੀਆਂ, ਉਹਦਾ ਕੇਸ ਪਾਇਆ, ਉਹਦਾ ਵੇਰਵਾ ਲੈਣ ਵਾਸਤੇ ਉਹਨਾਂ ਨੇ ਖਾਲੜਾ ਸਾਹਿਬ ਨੇ ਜਿਹੜੇ case P, C R P F, B S F ਸਾਰੇ ਹੈੱਡਕੁਆਟਰ ਹੁੰਦੇ ਆ, ਉਹਨਾਂ ਨੇ ਖੁੱਲੇ ਤੇ ਸ਼ਰੇਆਮ ਸਾਡਾ ਕਤਲੇਆਮ ਕੀਤਾ। ਉਹਨਾਂ ਉੱਤੇ ਵੀ ਆ ਸਾਮੰਤ ਗੋਇਲ ਵਰਗੇ ਜਿਹੜੇ ਰਾਅ ਦੇ ਮੁਖੀ ਹੈ, ਉਹਨਾਂ ਨੇ ਆਪਣੇ ਕੈਟ ਭੇਜ ਕੇ ਉਹਨਾਂ ਦਾ ਕਤਲ ਕਰਨ ਦਾ ਯਤਨ ਕੀਤਾ ਤੇ ਦੋ ਥਾਵਾਂ ਤੇ ਖੜਾ ਲੈ ਕੇ ਦਿੱਲੀ 'ਚ ਗੁਰੂ ਕੀ ਨਗਰੀ ਕੀ ਗੱਲ ਕਰਨ ਜੋਗੇ ਰਹਿ ਨਹੀਂ ਜਾਂਦੇ। ਸਾਧ ਸੰਗਤ ਜੀ, ਤਰਨਜੀਤ ਸਿੰਘ ਸੰਧੂ ਜਿਹੜਾ ਤੇਜਾ ਸਿੰਘ ਜੀ ਸਮੁੰਦਰੀ ਦੀ ਵੋਟ ਮੰਗਦਾ, ਸਰ ਤੇਜਾ ਸਿੰਘ ਸਿੰਘ ਸਭਾ ਲਹਿਰ ਦੇ ਵਿੱਚ ਸੀਗੇ, ਜਿਨ੍ਹਾਂ ਨੇ ਆਪਣੀਆਂ ਨਨਕਾਣਾ ਸਾਹਿਬ ਦੇ ਮੋਰਚੇ 'ਚ ਹਿੱਸਾ ਲਿੱਤਾ, ਤੇ ਜਦ ਸਰਕਾਰਾਂ ਨੇ ਦਬਾਅ ਪਾਇਆ, ਗ੍ਰਿਫਤਾਰੀਆਂ ਦਿੱਤੀਆਂ, ਗ੍ਰਿਫਤਾਰੀਆਂ ਦਿੰਦੇ ਉਹਨਾਂ ਨੇ ਸ਼ਹਾਦਤ ਪਾ ਲਈ। ਮੈਨੂੰ ਦੱਸੋ, ਅੱਜ ਉਹ ਕਮਲ ਕੇ ਫੂਲ ਦੇ ਨਾਲ ਭਾਈ ਪੰਨੂ ਸਾਹਿਬ ਦਾ ਮਰਡਰ ਉਹਨਾਂ ਦੇ ਐਮਬੈਸਡਰਸ਼ਿਪ ਤਹਿਤ ਸਾਜ਼ਿਸ਼ ਰਚੀ ਗਈ ਸੀਗੀ। ਫਿਰ ਮੈਨੂੰ ਦੱਸੋ, ਇਹ ਸਾਡੀ ਗੱਲ, ਗੁਰੂ ਕੀ ਗੱਲ, ਗੁਰੂ ਕੀ ਨਗਰੀ ਕੀ ਗੱਲ ਪਾਰਲੀਮੈਂਟ 'ਚ ਕਿਵੇਂ ਕਰ ਸਕਦੇ ਆ? ਜਦ ਪੈਸੇ ਵੀ ਸੁੱਟਦਾ, ਜਿਹੜਾ ਮੀਂਹ ਆਉਂਦਾ ਉੱਥੋਂ ਵੈਸਟਰਨ ਡਿਸਟਰਬੈਂਸਸ ਦਾ ਹਵਾ ਨਾਲ ਸਾਰੀ ਪ੍ਰਦੂਸ਼ਣ ਆ ਕੇ ਸਾਡੇ ਉੱਤੇ ਜਾ ਕੇ ਬਰਸਾਤ ਆਊਗੀ, ਫਿਰ ਕੈਂਸਰ ਦੇ ਰੋਗ, ਬੱਚਿਆਂ ਦੀ ਜੰਮਪਲ, ਜਿਨ੍ਹਾਂ ਦਾ ਡੀਐਨਏ ਖਰਾਬ ਹੋ ਗਿਆ, ਨਸਲਾਂ ਖਰਾਬ ਹੋ ਜਾਣੀਆਂ। ਸਾਨੂੰ ਕੀ ਫਾਇਦਾ ਪਾਕਿਸਤਾਨ ਨਾਲ ਲੜ ਕੇ? ਸਾਡੇ ਰੋਜ਼ ਅਰਦਾਸਾਂ ਗੁਰੂ ਘਰਾਂ 'ਚ ਕਰਦੇ ਆ, ਵਿਛੜੇ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ ਹੋਣ। ਅਸੀਂ ਤਾਂ ਚਾਹੁੰਦੇ ਆ ਆਵਾਜਾਈ ਖੁੱਲੇ, ਵਪਾਰ ਵਧੇ, ਖੁਸ਼ਹਾਲਤਾ ਉਰੇ ਬਸੇ, ਉਰੇ ਅਸੀਂ ਆਪਣੇ ਵਾਧੇ ਕਰ ਸਕੀਏ। ਅੱਜ ਇੱਕ ਨਦੀ ਬਹਿ ਰਹੀ ਹੈ ਕਿ ਜਿਹੜੇ ਨਸ਼ੇ ਤੋਂ ਹਟਾਉਣ ਦਾ ਯਤਨ ਕਰਦੇ ਆ, ਜਿਵੇਂ ਭਾਈ ਅੰਮ੍ਰਿਤਪਾਲ ਜੀ, ਉਹਨਾਂ ਨੇ ਅੰਮ੍ਰਿਤ ਛਕਾ ਕੇ ਲੋਕਾਂ ਨੂੰ ਨਸ਼ੇ ਚੋਂ ਕੱਢ ਕੇ ਦੇ ਵਿੱਚ ਕਤਲੇਆਮ ਹੋਇਆ ਸੀਗਾ। ਕਾਹਤੇ ਹੋਇਆ? ਇੱਕ ਰਾਉਲਟ ਐਕਟ ਜਿਹੜਾ ਕਹਿੰਦਾ ਸੀਗਾ ਕਿ ਕਿਸੇ ਬੰਦੇ ਨੂੰ ਚੱਕ ਕੇ ਅਸੀਂ ਕਾਲੀ ਕਾਲੇ ਪਾਣੀ ਭੇਜ ਸਕਦੇ ਆਂ, ਉਹਦੇ ਕੋਰਟ 'ਚ ਕੁਛ ਨਹੀਂ ਚੱਲਣੀ, ਕੋਈ ਸੁਣਵਾਈ ਨਹੀਂ ਹੋਣੀ। ਉਹਦਾ ਪੋਤਾ ਅੱਜ ਜਿਹੜਾ ਮੀਸਾ ਆਇਆ, ਉਹਦੇ ਬਾਅਦ ਐਨਐਸਏ ਲਗਾਇਆ। ਐਨਐਸਏ ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਲਾ ਕੇ ਚੱਕ ਕੇ ਕਾਲੇ ਪਾਣੀ ਭੇਜਤਾ ਹੈਗਾ। ਨਾ ਕੋਈ ਕੋਰਟ 'ਚ ਅਪੀਲ, ਨਾ ਦਲੀਲ, ਕੋਈ ਵਕੀਲ ਨਹੀਂ ਮਿਲ ਸਕਦਾ। ਚੱਕਦੀ ਹੈ ਭਲੇ ਮਾਨਸ ਨੂੰ ਚੱਕ ਕੇ ਅੰਦਰ ਕਰ ਦੋ, ਨਸ਼ਾ ਉਰੇ ਫੈਲਣ ਦੋ, ਨੌਜਵਾਨੀ ਪੀੜ੍ਹੀ ਨੂੰ ਖਤਮ ਹੋਣ ਦੋ। ਇਹ ਜਿਹੜੀ ਸੋਚ ਇਹਨਾਂ ਦਿੱਲੀ ਵਾਲਿਆਂ ਨੇ ਸਾਡੇ ਨੂੰ ਟਿਕਟਾਂ ਮਿਲਦੀਆਂ ਉਹਨਾਂ ਦੇ ਹੱਥ 'ਚ ਹੈ। ਪਾਰਲੀਮੈਂਟ 'ਚ ਜਾ ਕੇ ਆਪਣੇ ਬਾਰਡਰ ਦੀ ਗੱਲ, ਉਰੇ ਵੱਧਦੇ ਬੇਰੋਜ਼ਗਾਰੀ ਦੀ ਗੱਲ, ਮਹਿੰਗਾਈ ਦੀ ਗੱਲ ਇਹ ਜਾ ਕੇ ਦਿੱਲੀ ਨੂੰ ਕਿੱਥੇ ਸੁਣਾ ਸਕਦੇ ਐ? ਇਹਨਾਂ ਨੇ ਤਾਂ ਵੋਟਾਂ ਹੀ ਉੱਥੋਂ ਲੈ ਕੇ, ਆਪਣੀ ਟਿਕਟਾਂ ਲੈ ਕੇ ਉਰੇ ਆ ਕੇ ਖੜਨਾ। ਸਰ ਸਿਮਰਨਜੀਤ ਪਾਰਲੀਮੈਂਟ 'ਚ ਪੰਜਾਬ ਦੀ ਕੌਮ ਦੀ ਗੱਲ ਲਗਾਤਾਰ ਰੱਖੀ ਹੈ। ਆਪਣੇ ਇਲਾਕੇ ਪੰਜ ਸਾਲ ਬਾਅਦ ਚੋਣ ਹੋਣਾ ਚਾਹੀਦਾ ਹੈ, ਉਹ ਬਿਲਕੁਲ ਖਤਮ ਕਰਤੀ ਸਾਡੀ ਜਮਹੂਰੀਅਤ। ਅੱਜ ਮੈਂ ਅਠਾਰਵੀਂ ਲੋਕ ਸਭਾ ਦੇ ਚੋਣ ਦੇ ਵਿੱਚ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਰਿਹਾ ਕਰਾਈਏ, ਉਹਨਾਂ ਨੂੰ ਵੀ ਪਾਰਲੀਮੈਂਟ 'ਚ ਭੇਜੀਏ, ਸਰ ਸਿਮਰਨਜੀਤ ਸਿੰਘ ਮਾਨ ਨੂੰ ਭੇਜੀਏ ਤੇ ਉੱਥੇ ਜਾ ਕੇ ਆਪਣੇ ਅੰਮ੍ਰਿਤਸਰ ਸਾਹਿਬ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੇ ਕੌਮ ਦੀ ਗੱਲ, ਚਾਲੀ ਸਾਲ ਬਾਅਦ ਉੱਨੀ ਸੌ ਚੁਰਾਸੀ ਚੋਂ ਸਾਡੇ ਘੱਲੂਘਾਰੇ ਤੇ ਕਤਲੇਆਮ ਬਾਰੇ ਉੱਥੇ ਗਰਜ ਕੇ ਉਹਨਾਂ ਨੂੰ ਦੱਸ ਕੇ ਆਈਏ ਕਿ ਤੁਸੀਂ ਜ਼ੁਲਮ ਕੀਤਾ, ਸਿੱਖਾਂ ਨੂੰ ਮਾਰਿਆ, ਸਾਡੇ ਗੁਰੂ ਘਰ ਢਾਏ ਹੈ ਔਰ ਅੱਜ ਵੀ ਸਾਡਾ ਸ਼ਿਕਾਰ ਖੇਡ ਰਹੇ ਹੋ। ਇਸੇ ਤਰ੍ਹਾਂ ਮੁਸਲਮਾਨਾਂ ਨਾਲ ਕਰ ਰਹੇ ਹੋ। ਇਸ ਕਰਕੇ ਸਾਡੇ ਬਾਰਡਰ ਨਹੀਂ ਖੋਲਦੇ ਤੇ ਸਾਡੀ ਤਰੱਕੀ ਨਹੀਂ ਹੋਣ ਦਿੰਦੇ। ਇਹ ਬੇਨਤੀਆਂ ਦਾਸ ਜਾ ਕੇ ਪਾਰਲੀਮੈਂਟ 'ਚ ਜ਼ਰੂਰ ਕਰੂਗਾ, ਜੇ ਆਪ ਜੀ ਦਾ ਮਿਹਰ ਭਰਿਆ ਹੱਥ ਇਸ ਵਾਰ ਚੋਣਾਂ ਦੇ ਵਿੱਚ ਤੁਸੀਂ ਸ਼੍ਰੋਮਣੀ ਅਕਾਲੀ ਦਲ ਮੰਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰ ਹਰਜੀਤ ਸਿੰਘ ਖਾਲਸਾ ਨੇ ਆਪਣੇ ਦੁਕਾਨ, ਹਾਂਜੀ, ਗੁਰਜੀਤ ਸਿੰਘ ਖਾਲਸਾ ਜੀ ਨੇ ਆਪਣੇ ਦੁਕਾਨ ਦੇ ਸਾਹਮਣੇ ਸਾਨੂੰ ਸੱਦਾ ਦਿੱਤਾ ਸੀਗਾ ਔਰ ਇੱਥੇ ਜਿਹੜੇ ਅੰਮ੍ਰਿਤਸਰ ਸਾਹਿਬ ਦੇ ਮੁੱਦੇ ਹੈ, ਜੋ ਕਿ ਜਿਹੜਾ ਜੰਗ ਦਾ ਭੈ ਉਰੇ ਆਏ ਵਾਰੀ ਸੈਂਟਰ ਫੈਲਾਉਂਦਾ ਹੈ ਔਰ ਜਿਹੜੀ ਸਾਡੀ ਅਣਬਣ ਪਾਕਿਸਤਾਨ ਨਾਲ ਕਰਦਾ ਹੈ, ਉਹ ਹਟਾਉਣ ਵਾਸਤੇ ਔਰ ਇੱਥੇ ਵਪਾਰ ਵਧਾ ਕੇ ਸਾਡੇ ਬੱਚਿਆਂ ਦਾ ਭਵਿੱਖ, ਨੌਕਰੀਆਂ ਦਾ, ਕਾਰਜਕਾਰੀ ਦਾ ਉਰੇ ਵਧਾਉਣ ਵਾਸਤੇ ਅਸੀਂ ਅਪੀਲ ਕੀਤੀ ਹੈ।
ਗੁਰਜੀਤ
ਉੱਨੀ ਸੌ ਚੁਰਾਸੀ ਤੋਂ ਚਾਲੀ ਸਾਲ ਹੋ ਗਏ, ਨਾ ਪਾਰਲੀਮੈਂਟ, ਸੁਪਰੀਮ ਕੋਰਟ, ਨਾ ਗਵਰਨਮੈਂਟ ਆਫ ਇੰਡੀਆ ਨੇ ਇਸ ਘੱਲੂਘਾਰੇ ਬਾਰੇ ਕੋਈ ਸਾਨੂੰ ਇਨਸਾਫ ਦਿੱਤਾ ਹੈ। ਖਾਸ ਕਰਕੇ ਅੰਮ੍ਰਿਤਸਰ ਸਾਹਿਬ 'ਚ, ਜਿੱਥੇ ਸਰ ਜਸਵੰਤ ਸਿੰਘ ਖਾਲੜਾ ਦੇ ਕੇਸ ਨੂੰ ਹਰੇਕ ਜਾਣਦਾ ਕਿ ਪੱਚੀ ਹਜ਼ਾਰ ਲਾਸ਼ ਪੰਜਾਬ ਪੁਲਿਸ ਨੇ ਉਰੇ ਸਾਡੇ ਸ਼ਮਸ਼ਾਨ ਘਾਟਾਂ 'ਚ ਫੂਕੀ ਹੈ, ਉਹਦਾ ਸਾਨੂੰ ਇਨਸਾਫ ਨਹੀਂ ਮਿਲਿਆ। ਚਿੱਟੀ ਸਿੰਘਪੁਰਾ ਦਾ ਨਹੀਂ ਮਿਲਿਆ, ਹੋਂਦ ਚੱਲੜ ਦਾ ਨਹੀਂ ਮਿਲਿਆ, ਪਟੌਟੀ ਦਾ ਨਹੀਂ ਮਿਲਿਆ ਤੇ ਚਾਲੀ ਸਾਲ ਬੀਤ ਗਏ ਹੈ। ਸਿੱਖ ਕੌਮ ਆਪਣੇ ਹੱਕ ਹਕੂਕ ਤੇ ਪਹਿਰਾ ਦੇਣ ਵਾਸਤੇ, ਆਪਣਾ ਇਨਸਾਫ ਮੰਗਣ ਵਾਸਤੇ, ਪਾਕਿਸਤਾਨ ਨਾਲ ਵਪਾਰ ਖੋਲ੍ਹਣ ਵਾਸਤੇ ਐਤਕਾਂ ਅੰਮ੍ਰਿਤਸਰ ਸਾਹਿਬ ਦਾ ਮਤਦਾਨ ਹੋਣਾ ਹੈ ਤੇ ਅਸੀਂ ਪਾਰਲੀਮੈਂਟ 'ਚ ਜਾ ਕੇ ਇਹ ਮੁੱਦੇ ਚੱਕਣੇ ਆ।
ਰੋਜ਼ਗਾਰ ਦੇ ਸੰਬੰਧੀ ਤੁਹਾਡਾ
ਸਮਝਦੇ ਹਾਂ ਕਿ ਪੰਜਾਬ ਅੰਮ੍ਰਿਤਸਰ ਸਾਹਿਬ ਦਾ ਰੋਜ਼ਗਾਰ, ਜੋ ਕਿ ਸਾਡਾ ਬਾਰਡਰ ਬੰਦ ਕੀਤਾ ਹੈ, ਜੇ ਇਕੱਲੇ ਆਪਾਂ ਕਿਸਾਨਾਂ ਦੀ ਗੱਲ ਕਰ ਲਈਏ, ਅੱਜ ਦੋ ਹਜ਼ਾਰ ਦੋ ਸੌ ਰੁਪਏ ਦੀ ਕਣਕ ਭਾਰਤ 'ਚ ਵਿਕੀ ਹੈ। ਲਾਹੌਰ ਮੰਡੀ ਦੇ ਤੁਸੀਂ ਚੈੱਕ ਕਰ ਲਓ ਪ੍ਰਾਈਸ, ਉੱਥੇ ਤਿੰਨ ਹਜ਼ਾਰ ਤਿੰਨ ਸੌ ਰੁਪਏ ਦਾ ਜਿੰਸ ਵਿਕ ਰਿਹਾ ਹੈਗਾ। ਜੇ ਬਾਰਡਰ ਖੁੱਲਣ, ਜ਼ਿਮੀਂਦਾਰਾਂ ਦਾ ਆਮਦਨ ਵੱਧ ਜੂਗੀ, ਜੋ ਕਿ ਅਸੀਂ ਚਾਰ ਸੌ ਕਿਲੋਮੀਟਰ ਦੂਰ ਜਾ ਕੇ ਦਿੱਲੀ ਤੋਂ ਮੰਗ ਰੱਖਦੇ ਹਾਂ, ਚਾਲੀ ਕਿਲੋਮੀਟਰ ਦੂਰ ਲਾਹੌਰ ਮੰਡੀ 'ਚ ਸਾਡਾ ਹੱਲ ਹੋ ਜਾਂਦਾ ਹੈਗਾ। ਇਸੇ ਤਰ੍ਹਾਂ ਸੀਮੈਂਟ ਸਸਤਾ ਮਿਲ ਜਾਂਦਾ ਹੈ। ਅੱਜ ਸਾਢੇ ਚਾਰ ਸੌ ਰੁਪਏ ਦਾ ਕੱਟਾ ਹੈ, ਪਾਕਿਸਤਾਨ ਤੋਂ ਦੋ ਢਾਈ ਸੌ ਰੁਪਏ ਦਾ ਆਉਂਦਾ ਹੁੰਦਾ ਸੀਗਾ। ਜਦ ਵਪਾਰ ਖੁੱਲੂਗਾ, ਕਿੱਤੇ ਵਧਣਗੇ, ਰੋਜ਼ਗਾਰ ਵਧੂਗਾ। ਅਸੀਂ ਸਮਝਦੇ ਹਾਂ ਕਿ ਬਾਰਡਰ ਖੋਲ੍ਹ ਕੇ ਵਪਾਰ ਕਰਕੇ ਸਾਡੇ ਅੰਮ੍ਰਿਤਸਰ ਸਾਹਿਬ ਦੇ ਜ਼ਿਆਦਾ ਹੱਲ ਹੁੰਦੇ ਆ।
ਨਸ਼ੇ ਦੇ ਸੰਬੰਧੀ ਕੀ ਕਹਿਣਾ ਚਾਹੁੰਦੇ?
ਨਸ਼ਾ ਉਰੇ ਇੱਕ ਛੇਵੀਂ ਨਦੀ ਬਣ ਗਈ ਹੈ, ਜਿਸ ਨੂੰ ਸੁਧਾਰਨ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਬਹੁਤ ਵੱਡਾ ਉਦਮ ਕੀਤਾ ਸੀ, ਜਿਸ ਵਿੱਚ ਉਹਨਾਂ ਨੇ ਨਸ਼ਾ ਛਡਾਓ ਕੈਂਪ ਲਾਏ ਸੀ, ਅੰਮ੍ਰਿਤ ਪ੍ਰਚਾਰ ਕੀਤਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਉੱਤੇ ਐਨ ਐਸ ਏ ਲਾ ਕੇ, ਜੋ ਕਿ ਉਹੀ ਕਾਨੂੰਨ ਹੈ ਜਿਹੜਾ ਜਲਿਆਂਵਾਲਾ ਬਾਗ ਦੇ ਵਿੱਚ ਪ੍ਰੋਟੈਸਟ ਹੋਏ ਸੀਗੇ, ਉਹੀ ਕਾਨੂੰਨ ਰੌਲਟ ਐਕਟ ਦਾ ਨਵਾਂ ਰੂਪ ਹੈ। ਇਹ ਅਸੀਂ ਸਮਝਦੇ ਹਾਂ ਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਔਰ ਜਿਹੜਾ ਭਾਈ ਸਾਹਿਬ ਐਤਕਾਂ ਚੋਣਾਂ 'ਚ ਖੜ੍ਹ ਰਹੇ ਹੈ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਇੱਕ ਕਿਹੜਾ ਜਵਾਬ ਦੇਣਾ ਹੈ ਕਿ ਸਾਡੇ ਸਿੱਖਾਂ ਦੇ ਪ੍ਰਚਾਰਕਾਂ ਨੂੰ ਇਸ ਤਰ੍ਹਾਂ ਨਹੀਂ ਤੁਸੀਂ ਫੜ ਸਕਦੇ।
Crime ratio day by day ਜਿਹੜਾ ਵੱਧਦਾ ਜਾਂਦਾ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਕ੍ਰਾਈਮ ਰੇਸ਼ੋ ਜਿਹੜਾ ਵੱਧ ਰਿਹਾ।
ਜਿਹੜਾ ਇਹ ਕ੍ਰਾਈਮ ਰੇਸ਼ੀਓ ਵੱਧ ਰਿਹਾ, ਇਹ ਬਿਲਕੁਲ ਰੋਜ਼ਗਾਰ ਕਰਕੇ ਔਰ ਜਿਹੜਾ ਪੁਲਿਸ ਨੇ ਉਰੇ ਜਾ ਕੇ ਤਸੀਹੇ ਤਸ਼ੱਦਦ ਕੀਤੇ ਹੈ ਔਰ ਮੁੜ ਕੇ ਪਰਿਵਾਰਾਂ ਨੂੰ ਖੜ੍ਹਨ ਨਹੀਂ ਦਿੱਤਾ, ਉਰੇ ਕੰਮਕਾਜ ਮਿਲ ਨਹੀਂ ਰਿਹਾ ਹੈਗਾ, ਇਸ ਕਰਕੇ ਜਿਹੜਾ ਕ੍ਰਾਈਮ ਦਾ ਉਰੇ ਵਾਧਾ ਹੋ ਰਿਹਾ ਹੈ। ਨਾਲ ਜਿਹੜਾ ਨੈਕਸਸ ਪੁਲਿਸ ਤੇ ਪੋਲੀਟੀਸ਼ਨ ਦਾ ਉਰੇ ਬਣਿਆ ਹੋਇਆ ਹੈ, ਪਹਿਲਾਂ ਬਾਦਲ ਸਰਕਾਰ, ਫਿਰ ਕਾਂਗਰਸ ਦਾ, ਤੇ ਹੁਣ ਆਪ ਵੀ ਇਸੀ ਕੰਮਾਂ 'ਚ ਰੁੱਝੀ ਹੋਈ ਹੈ। ਅਸੀਂ ਸਮਝਦੇ ਹਾਂ ਇਹਨੂੰ ਤੋੜਨਾ ਪੈਣਾ ਤੇ ਉਰੇ ਸਾਈ ਸੁਥਰੀ ਸਰਕਾਰਾਂ ਲਿਆ ਕੇ ਇਹਨੂੰ ਪੱਕੇ ਹੱਥ ਫੜਨਾ ਪੈਣਾ, ਪਰ ਇਹਦੇ ਨਾਲ ਦੀ ਨਾਲ ਬੱਚਿਆਂ ਦਾ ਰੋਜ਼ਗਾਰ ਉਹਨਾਂ ਦੇ ਕਿੱਤੇ ਵਧਾਉਣੇ ਪੈਣੇ ਆ।
ਲੋ- ਲੋਕਾਂ ਦੀ ਨਵੀਂ ਸਰਕਾਰ ਚੁਣੀ, ਆਮ ਆਦਮੀ ਕੇ ਨਵਾਂ ਬਦਲਾਅ ਆਵੇਗਾ, ਤੁਹਾਨੂੰ ਕੀ ਲੱਗਦਾ ਜੀ?
ਉਹ ਬਦਲਾਅ ਤੁਸੀਂ ਸੰਗਰੂਰ 'ਚ ਦੇਖਿਆ, ਜਿੱਥੇ ਸਰ ਸਿਮਰਨਜੀਤ ਸਿੰਘ ਮਾਨ ਨੂੰ ਛੇ ਮਹੀਨੇ ਬਾਅਦ ਲੋਕਾਂ ਨੇ ਨਾਲ ਦੀ ਨਾਲ ਮੁੱਖ ਮੰਤਰੀ ਦੀ ਸੀਟ ਦੇ ਉੱਤੇ ਐਮਪੀ ਬਣਾਤਾ। ਮੈਂ ਸਮਝਦਾ ਇਹ ਇੱਕ ਲੋਕਾਂ ਨੇ ਛੁਟਕਾਰਾ ਕਾਂਗਰਸ ਤੇ ਬਾਦਲ ਤੋਂ ਪਾਉਣਾ ਸੀਗਾ, ਉਹਨਾਂ ਨੇ ਚਾਂਸ ਦਿੱਤਾ ਆਮ ਆਦਮੀ ਪਾਰਟੀ ਨੂੰ, ਜੋ ਕਿ ਉਹਨਾਂ ਨੇ ਹੁਣ ਦੇਖ ਕੇ ਫੇਰ ਇਹਨਾਂ ਤੋਂ ਬਦਲਾਅ ਲੈਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਲਤਾਨਵਿੰਡ ਪਿੰਡ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ, ਮੈਂ ਇਹਨਾਂ ਦੀ ਪਾਰਟੀ ਵਿੱਚ ਸ਼ਾਮਲ ਹੋਇਆ। ਮੇਰੇ ਪਾਰਟੀ ਸ਼ਾਮਲ ਹੋਣ ਦਾ ਕਾਰਨ ਇਹ ਸੀ ਕਿ ਭਾਈ ਅੰਮ੍ਰਿਤਪਾਲ ਜੀ ਨੇ ਜੋ ਇੱਕ ਮੁਗਲਾਂ ਦੇ ਵਾਰਸਾਂ ਨਾਲ ਲੜ ਕੇ ਸਾਨੂੰ ਜਗਾਇਆ ਅਤੇ ਆਪਣੇ ਆਪ ਨੂੰ ਉਹਨਾਂ ਜੇਲ੍ਹ ਦੇ ਵਿੱਚ ਬੰਦ ਕਰਵਾ ਲਿਆ। ਕਾਰਨ ਇਹ ਕਿ ਸਰਕਾਰਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਇਹਨਾਂ ਗੱਲਾਂ ਤੋਂ ਕੁਝ ਹਾਸਲ ਪੈ ਗਿਆ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਲਈ ਸਾਡੇ ਲਈ ਇੱਕ ਖਤਰਾ ਬਣ ਰਿਹਾ ਹੈ। ਪਰ ਭਾਈ ਅੰਮ੍ਰਿਤਪਾਲ ਨੂੰ ਇਹਨਾਂ ਨੂੰ ਮਾਤਾ ਪਿਤਾ ਜੀ ਨੂੰ ਵੀ ਬਹੁਤ ਤਸ਼ੱਦਦ ਦਿੱਤੇ ਗਏ, ਜੋ ਇਹਨਾਂ ਦੇ ਮਾਤਾ ਪਿਤਾ ਜੀ ਨੂੰ ਵੀ ਜੇਲ੍ਹ ਵਿੱਚ ਰੱਖਿਆ ਗਿਆ। ਸਰਕਾਰਾਂ ਲਈ ਇਹ ਬਹੁਤ ਮਾੜੀ ਗੱਲ ਸੀ। ਅਸੀਂ ਹੁਣ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਮਾਨ ਸਿੰਘ ਮਾਨ ਜੀ ਇਹਨਾਂ ਨੇ ਵੀ ਬਹੁਤ ਵੱਡਾ ਉਪਰਾਲਾ ਕੀਤਾ ਨਸ਼ੇ ਵਿੱਚੋਂ ਕੱਢਣ ਦਾ ਅਤੇ ਰੁਜ਼ਗਾਰ ਨਾਲ ਜੋੜਨ ਦਾ, ਇਸ ਲਈ ਅਸੀਂ ਵੀ ਇਹਨਾਂ ਦੀ ਪਾਰਟੀ ਵਿੱਚ ਸ਼ਾਮਲ ਹੋ ਕੇ ਆਪਣਾ ਇੱਕ ਅਗਲਾ ਆਉਣ ਵਾਲਾ ਸਮਾਂ ਸਹੀ ਢੰਗ ਨਾਲ ਗੁਜ਼ਾਰਾਂਗੇ।